World Asia T V, your time, your news.
Volume compression ਦੇ ਵਿੱਚ ਕੰਮ ਕਰ ਰਹੇ ਹਾਂ। ਜਿੰਨੀ ਵੀ ਸਕ੍ਰੈਪ ਹਰ ਤਰ੍ਹਾਂ ਦੀ ਆਉਂਦੀ ਹੈ, ਜਿਵੇਂ ਲੋਹਾ, ਪਲਾਸਟਿਕ, ਬਰਾਦਾ, ਸਭ ਤਰ੍ਹਾਂ ਨੂੰ, ਸਭ ਚੀਜ਼ਾਂ ਨੂੰ ਕੰਪਰੈਸ ਕਰਨ ਵਾਸਤੇ। ਐਕਚੁਅਲੀ ਅੱਜ ਕੱਲ੍ਹ ਜਗ੍ਹਾ ਦੀ ਸ਼ਾਰਟੇਜ ਬਹੁਤ ਜ਼ਿਆਦਾ ਚੱਲ ਰਹੀ ਹੈ। ਨੰਬਰ ਹੋਰ ਕੀ ਹੈ, ਜਦ ਆਪਾਂ ਟਰਾਂਸਪੋਰਟੇਸ਼ਨ ਕਿਸੇ ਚੀਜ਼ ਨੂੰ ਕਰਦੇ, ਜਿਵੇਂ ਲੂਜ਼ ਪਲਾਸਟਿਕ ਕਰਨਾ ਹੋਵੇ, ਗੱਡੀ ਦੇ ਵਿੱਚ ਪੰਜ ਕੁਇੰਟਲ ਮਾਲ ਨਾ ਆਵੇ, ਇਹਦੇ ਬੰਡਲ ਬਣਾਓ, ਦਸ ਟਨ ਦੀ ਅਸੀਂ ਗਰੰਟੀ ਲਵਾਂਗੇ, ਦਸ ਟਨ ਮਾਲ ਪਾ ਲਓ। ਅਮਲੋਹ ਰੋਡ, ਜਲਾਲਪੁਰ, ਮੰਡੀ ਗੋਬਿੰਦਗੜ੍ਹ ਤੋਂ ਆ ਜੀ ਆਪਾਂ, ਤੇ ਕਿਸੇ ਵੀ ਤਰ੍ਹਾਂ ਦੀ ਹਾਈਡ੍ਰੋਲਿਕ ਮਸ਼ੀਨਰੀ ਲਈ ਆਪਾਂ ਨੂੰ ਸੰਪਰਕ ਕਰੋ। ਵੋਲਿਊਮ ਕੰਪਰੈਸ਼ਨ ਦੇ ਵਿੱਚ ਕੰਮ ਕਰ ਰਹੇ ਹਾਂ। ਜਿਵੇਂ ਤੁਹਾਨੂੰ ਦੇਖੋਗੇ ਤੁਸੀਂ, ਲਿਖਿਆ ਹੋਊਗਾ ਰੀਸਾਈਕਲ, ਰਿਡਿਊਸ, ਰੀਯੂਜ਼।
ਹੂੰ
ਇਹਦਾ ਮਤਲਬ ਕੀ ਹੈ? ਜਿੰਨੀ ਵੀ ਸਕ੍ਰੈਪ ਹਰ ਤਰ੍ਹਾਂ ਦੀ ਆਉਂਦੀ ਹੈ, ਜਿਵੇਂ ਲੋਹਾ, ਪਲਾਸਟਿਕ, ਬਰਾਦਾ, ਸਭ ਤਰ੍ਹਾਂ ਨੂੰ, ਸਭ ਚੀਜ਼ਾਂ ਨੂੰ ਕੰਪਰੈਸ ਕਰਨ ਵਾਸਤੇ। ਐਕਚੁਅਲੀ ਅੱਜ ਕੱਲ੍ਹ ਜਗ੍ਹਾ ਦੀ ਸ਼ਾਰਟੇਜ ਬਹੁਤ ਜ਼ਿਆਦਾ ਚੱਲ ਰਹੀ ਹੈ।
ਹੂੰ
ਨੰਬਰ ਹੋਰ ਕੀ ਹੈ, ਜਦ ਆਪਾਂ ਟਰਾਂਸਪੋਰਟੇਸ਼ਨ ਕਿਸੇ ਚੀਜ਼ ਨੂੰ ਕਰਦੇ, ਜਿਵੇਂ ਲੂਜ਼ ਪਲਾਸਟਿਕ ਕਰਨਾ ਹੋਵੇ, ਗੱਡੀ ਦੇ ਵਿੱਚ ਪੰਜ ਕੁਇੰਟਲ ਮਾਲ ਨਾ ਆਵੇ, ਇਹਦੇ ਬੰਡਲ ਬਣਾਓ, ਦਸ ਟਨ ਦੀ ਅਸੀਂ ਗਰੰਟੀ ਲਵਾਂਗੇ, ਦਸ ਟਨ ਮਾਲ ਪਾ ਲਓ ਜਿਵੇਂ ਮਰਜ਼ੀ। ਉਹ ਚੀਜ਼ਾਂ ਨੇ ਹਰ ਤਰ੍ਹਾਂ ਦੀ, ਜਿਵੇਂ ਵੋਲਿਊਮ ਰਿਡਕਸ਼ਨ ਕਰਨੀ ਹੈ, ਫਿਰ ਉਹਦਾ ਪਲੱਸ ਵੀ ਮਿਲਦਾ, ਦੋ ਢਾਈ ਰੁਪਏ ਕਿਲੋ ਪਲੱਸ ਵੀ ਮਿਲਦਾ ਹੈ, ਮੈਲਟਿੰਗ ਵਾਲੇ ਦਾ ਪਲੱਸ ਮਿਲਦਾ। ਸੋ ਉਹ ਚੀਜ਼ ਦਾ। ਤੇ ਆਪਾਂ ਮੰਡੀ ਗੋਬਿੰਦਗੜ੍ਹ ਹੈਗੇ ਆ ਮਾਲਵਾ ਓਵਰਸੀਜ਼ ਦੇ ਨਾਮ ਤੋਂ, ਤੇ ਲੋਕਲ ਰੀਜਨ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਪਾਂ ਹੀ ਮੈਨੂਫੈਕਚਰ ਕਰ ਰਹੇ ਹਾਂ ਮਸ਼ੀਨਾਂ ਇਹ, ਤੇ ਬਹੁਤ ਵਧੀਆ ਹੈਗੀਆਂ ਨੇ, ਸੇਲ ਵੀ ਵਧੀਆ ਹੈ ਤੇ ਐਗਜ਼ੀਬਿਸ਼ਨ ਤੋਂ ਵੀ ਕਾਫੀ ਰਿਸਪੌਂਸ ਮਿਲ ਰਿਹਾ ਹੈ।
ਹੂੰ ਹੂੰ
ਬਾਕੀ ਤੁਹਾਡੇ ਵਰਗੇ Ludhiana ਪੋਸਟ ਹੈਗੀ ਹੈ, ਵਧੀਆ ਆਪਣਾ ਪ੍ਰੋਪਾਗੈਂਡਾ ਕਰ ਰਹੇ ਨੇ, ਬਹੁਤ ਵਧੀਆ।
ਅ, ਸਰ, ਮਸ਼ੀਨਾਂ ਦਾ ਕੀ ਰੇਟ ਹੈ ਜਿਹੜਾ ਤੁਸੀਂ ਇਹਨੂੰ ਡਿਸਪਲੇ ਲਗਾਈ ਹੈ? ਅਲੱਗ-ਅਲੱਗ ਤਰ੍ਹਾਂ ਦੇ ਜਾਂ ਕਿਸ ਤਰ੍ਹਾਂ ਵਰਕ?
ਅਲੱਗ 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 ਮੰਨ ਲਓ ਕਿ ਪਾਰਟੀ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਉਹੋ ਜਿਹੇ ਰੇਟ ਨੇ, ਜਿਵੇਂ ਸਾਢੇ ਤਿੰਨ ਚਾਰ ਲੱਖ ਤੋਂ ਸ਼ੁਰੂ ਹੋ ਕੇ ਤਕਰੀਬਨ ਪੱਚੀ ਤੋਂ ਤੀਹ ਲੱਖ ਤੱਕ ਦੀ ਮਸ਼ੀਨਾਂ ਬਣਦੀਆਂ ਨੇ।
ਹੂੰ
ਪਾਰਟੀ ਦੀ ਰਿਕੁਆਇਰਮੈਂਟ ਹੈ, ਕਿੱਦਾਂ ਦਾ ਮਟੀਰੀਅਲ ਹੈਗਾ, ਪਰ ਡੇ ਕਿੰਨਾ ਮਾਲ ਕੰਪਰੈਸ ਕਰਨਾ ਹੈ ਜਾਂ ਕਿਸ ਟਾਈਪ ਦਾ ਹਾਰਡਨੈਸ ਹੈ, ਹੈਵੀ ਹੈ, ਹਲਕਾ ਹੈ, ਉਸ ਟਾਈਪ ਨਾਲ ਸਭ ਤਰ੍ਹਾਂ ਦੇ ਮਿਲਦੇ ਮਸ਼ੀਨ।
ਸਰ, ਤੁਸੀਂ ਇਹ ਦੱਸੋ ਕਿ ਜਿਹੜਾ ਰਾ ਮਟੀਰੀਅਲ ਤੁਹਾਡੇ ਕੋਲੇ ਆਂਦਾ ਵਾ, ਤੁਸੀਂ ਉਹਨਾਂ ਦਾ ਕਿਸ ਤਰ੍ਹਾਂ ਯੂਜ਼ ਕਰਦੇ ਆ?
ਕਿੱਦਾਂ ਹੀ ਕਿੱਦਾਂ?
ਇਹ ਕਹਿ ਰਹੇ ਸੀਗੇ ਰਾਅ ਮਟੀਰੀਅਲ ਆਉਂਦਾ, ਉਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨੂੰ ਬੈਨੀਫਿਟ ਕਰ ਸਕਦੇ ਹਾਂ ਵੀ ਤਾਂ ਕਿ ਜਗ੍ਹਾ ਘੱਟ ਘੇਰੀ ਜਾ ਸਕੇ ਹੋਰ ਇਸ ਤੋਂ ਇਲਾਵਾ?
ਹਾਂਜੀ, ਕੰਪਰੈਸ਼ਨ ਉਸੇ ਲਈ ਕੰਪਰੈਸ਼ਨ ਲੱਗਦੀ ਹੈ ਜੀ। ਜਿਵੇਂ ਲੂਜ਼ ਮਾਲ ਜਿਹੜਾ ਵੀ ਹੈਗਾ, ਹੁਣ ਤੁਸੀਂ ਬਰਾਦਾ ਕਈ ਵਾਰ ਦੇਖੋ ਕਿਸੇ ਫੈਕਟਰੀਆਂ ਜਾਂਦੇ ਆਪਾਂ, ਬਰਾਦਾ ਲੂਜ਼ ਖਿੰਡਿਆ ਹੁੰਦਾ, ਉਹ ਦੋ ਮਹੀਨੇ ਪਿਆ ਰਹਿਣ ਦੋ, ਉਹ ਲਾਲ ਹੋ ਕੇ ਉਹ ਜਮੇ ਪਾਊਡਰ ਬਣ ਜਾਣਾ, ਉਹ ਕਿਸੇ ਕੰਮ ਨਹੀਂ ਆਉਂਦਾ ਹੈਗਾ।
ਹੂੰ
ਉਹ ਸਕ੍ਰੈਪ ਵਾਲੇ ਦਸ ਰੁਪਏ ਘੱਟ ਤੇ ਵੀ ਨਹੀਂ ਚੱਕਦੇ ਹੈਗੇ।
ਹੂੰ
ਬੰਡਲ ਬਣਾ ਕੇ ਰੱਖੋ, ਮੈਂ ਕਹਿੰਦਾ ਦਸ ਸਾਲ ਪਏ ਰਹਿਣ ਦੋ ਬੰਡਲ ਨੂੰ, ਬਾਹਰੋਂ ਲਾਲ ਹੋ ਜਾਏਗਾ, ਤੋੜੋਗੇ ਤਾਂ ਅੰਦਰੋਂ ਕਾਲਾ ਹੀ ਨਿਕਲੇਗਾ ਉਹ।
ਓਕੇ ਓਕੇ ਇਹ ਪਲਾਸਟਿਕ, ਲੋਹੇ ਤੋਂ ਇਲਾਵਾ ਕੋਈ ਕੱਚ ਵਗੈਰਾ, ਉਹ ਵੀ ਕੰਪਰੈਸ ਵਗੈਰਾ ਕਰਦੇ?
ਕੰਚ ਨਹੀਂ ਕਦੇ ਕੰਪਰੈਸ ਹੁੰਦਾ ਐਕਚੁਅਲੀ, ਕੰਚ ਤਾਂ ਫਿਰ ਪਾਊਡਰ ਹੀ ਬਣਦਾ ਹੁੰਦਾ ਹੈ।
ਹੂੰ
ਪਲਾਸਟਿਕ ਹੋ ਗਿਆ, ਲੋਹਾ, ਐਲੂਮੀਨੀਅਮ, ਗੱਤਾ, ਕਾਪਰ, ਕਾਟਨ, ਸਭ ਤਰ੍ਹਾਂ ਦਾ ਸਭ ਚੀਜ਼ਾਂ ਨੂੰ ਕੰਪਰੈਸ ਕਰਦੀ ਹੈ ਇਹ।
ਤੋ ਜੋ ਵਿਜ਼ਟਰ ਆ ਰਹੇ ਨੇ ਇਸ ਐਗਜ਼ੀਬਿਸ਼ਨ 'ਚ, ਕੀ ਰਿਸਪੌਂਸ ਮਿਲ ਰਿਹਾ ਉਹਨਾਂ ਨੂੰ?
ਠੀਕ ਹੈ ਜੀ, ਬਹੁਤ ਵਧੀਆ। ਆਪਾਂ ਮੈਨੂੰ ਲੱਗਦਾ ਪੰਜਵੀਂ ਵਾਰ ਲਗਾ ਰਹੇ ਹਾਂ ਆਪਾਂ ਇਹ।
ਹੂੰ
ਠੀਕ ਹੈ, ਬਹੁਤ ਵਧੀਆ ਰਿਸਪੌਂਸ ਹੈਗਾ, ਆਪਦਾ ਖਰਚਾ ਕੱਢ ਦਿੰਦਾ ਐਗਜ਼ੀਬਿਸ਼ਨ। ਨੰਬਰ ਦੋ ਕੀ ਹੈ, ਇੱਕ ਲੋਕਾਂ ਨੂੰ ਜਾਗਰੂਕਤਾ ਮਿਲਦੀ ਹੈ ਵੀ ਹਾਂ ਇਹ ਚੀਜ਼ ਬਣਾਉਣ ਵਾਲੇ ਬੈਠੇ ਨੇ, ਉਸ ਚੀਜ਼ ਦਾ ਬੈਨੀਫਿਟ ਹੈਗਾ।
ਬਿਲਕੁਲ
ਠੀਕ ਹੈ, ਬਹੁਤ ਵਧੀਆ ਚੱਲਦਾ, ਕੋਈ ਦਿੱਕਤ ਨਹੀਂ।
ਨਹੀਂ, ਅੱਜ ਦੇ ਟਾਈਮ 'ਚ ਬਹੁਤ ਜ਼ਰੂਰੀ ਹੈ ਕਿ ਨਹੀਂ ਵੇਸਟੇਜ ਚੀਜ਼ ਨੂੰ ਘੱਟ ਤੋਂ ਘੱਟ ਆਪਾਂ ਅ, ਖਿਲਾ
ਸਰ ਕੀ ਮੈਂ ਹਾਂਜੀ।
ਹਾਂ, ਕੰਪਰੈਸ ਬਿਲਕੁਲ ਜੀ, ਬਿਲਕੁਲ ਬਿਲਕੁਲ।
ਦਈਏ, ਉਹਨੂੰ ਰੀਯੂਜ਼ ਕੀਤਾ ਜਾਵੇ।
ਸਾਰੇ ਸਰਕਾਰਾਂ ਵੀ ਕਹਿੰਦੀਆਂ ਨੇ ਜੀ ਦੇਖੋ ਹਰ ਚੀਜ਼ ਨੂੰ ਰੀਯੂਜ਼ ਕਰੋ। ਹੁਣ ਆਪਾਂ ਕੰਪਰੈਸ ਕਰ ਰਹੇ ਹਾਂ, ਕੰਪਰੈਸ ਕਰਕੇ ਰੱਖ ਰਹੇ ਹਾਂ ਤਾਂ ਆਬਵੀਅਸ ਹੈ ਉਹਨੂੰ ਰੇਟ ਵੀ ਪਲੱਸ ਮਿਲ ਰਿਹਾ ਹੈ, ਪਲੱਸ ਰੀਸਾਈਕਲ ਵੀ ਹੋ ਰਹੀ ਹੈ। ਨਹੀਂ ਤਾਂ ਲੂਜ਼ ਪਿਆ ਤਾਂ ਤੁਸੀਂ ਨਹਿਰਾਂ ਨੂਰਾਂ 'ਚ ਦੇਖੋਗੇ ਕਿਵੇਂ ਗੰਦ ਪਿਆ ਰਹਿੰਦਾ। ਉਵੇਂ ਮਿਊਨਿਸਪਲ ਕਮੇਟੀ ਵਾਲੇ ਹੈਗੇ ਨੇ, ਜਿਵੇਂ ਇੱਥੇ ਜੇ ਬੀ ਆਰ ਵਾਲੇ ਹੈਗੇ ਨੇ, ਜਾਂ ਹੋਰ ਆਪਾਂ ਬੱਦੀ ਵਗੈਰਾ ਵੀ ਲਗਾਏ ਹੋਏ ਨੇ, ਜਿੰਨਾ ਮਿਊਨਿਸਪਲ ਵੇਸਟ ਹੁੰਦੀ ਹੈ ਉਹ ਵੀ ਕੰਪਰੈਸ ਕਰ ਕਰਕੇ ਉਹਦੇ ਬੇਲ ਬਣਦੇ ਨੇ, ਮੁੜ ਕੇ ਰੀਸਾਈਕਲ ਹੁੰਦਾ, ਬਹੁਤ ਵਧੀਆ ਹੈਗਾ ਉਹ।
ਚਾਹੇ ਪਲਾਸਟਿਕ ਹੈ ਜਾਂ ਲੋਹਾ, ਦੋਵਾਂ ਵਿੱਚੋਂ ਸੇਮ ਮਸ਼ੀਨ ਯੂਜ਼ ਹੁੰਦੀ ਹੈ ਫਿਰ ਡਿਫਰੈਂਟ ਹੈ?
ਨਹੀਂ, ਅਲੱਗ-ਅਲੱਗ ਹੁੰਦੀਆਂ ਨੇ, ਅਲੱਗ-ਅਲੱਗ। ਜਿਹੜੇ ਲੋਹੇ ਵਾਸਤੇ ਲੋਹੇ ਵਾਸਤੇ ਇਦਾਂ ਦੀ ਹੌਰੀਜ਼ੌਂਟਲ ਲੱਗਦੀਆਂ ਨੇ, ਜਿਵੇਂ ਹੈਵੀ ਮਟੀਰੀਅਲ ਹੈਗਾ ਤਾਂ ਇਹ ਲੱਗੇਗੀ, ਲਾਈਟ ਮਟੀਰੀਅਲ ਹੈਗਾ ਬਰਾਦਾ ਵਗੈਰਾ ਹੈਗਾ ਤਾਂ ਇਹ ਲੱਗੇਗੀ। ਫਿਰ ਲੱਗਦੀ ਪਲਾਸਟਿਕ ਗੱਤੇ ਵਾਸਤੇ ਇਹ ਜਿਹੀਆਂ ਵਰਟੀਕਲ ਲੱਗਦੀਆਂ ਨੇ, ਜਾਂ ਜਿਵੇਂ ਲੁਧਿਆਣੇ ਜਗ੍ਹਾ ਘੱਟ ਜਿਹਨਾਂ ਕੋਲ ਹੁੰਦੀ ਆ ਉਹਨਾਂ ਵਾਸਤੇ ਇਹ ਲੱਗ ਜਾਏਗੀ ਬਰਾਦੇ ਦੇ ਬੰਡਲ ਬਣਾਉਣ ਨੂੰ। ਸਭ ਤਰ੍ਹਾਂ ਦੀ ਅਲੱਗ-ਅਲੱਗ ਜਿਹੀ ਜਿਹੀ ਹੈਗੀਆਂ, ਜਾਂ ਕਈ ਵਾਰ ਸਪੈਸ਼ਲ ਪਾਰਟੀ ਦੇ ਹਿਸਾਬ ਨਾਲ ਕਸਟਮਾਈਜ਼ ਕਰਦੇ ਮਸ਼ੀਨਾਂ ਆਪਾਂ, ਜਿਵੇਂ ਉਹਦੀ ਰਿਕੁਆਇਰਮੈਂਟ ਹੈਗੀ ਹੈ ਉੱਦਾਂ ਬਣ ਜਾਂਦੀਆਂ ਨੇ।
ਠੀਕ ਹੈ ਜੀ। ਤਾਂ ਸਰ, ਜੋ ਵਿਜ਼ਟਰਸ ਆ ਰਹੇ ਉਹਨਾਂ ਵਾਸਤੇ ਤੁਸੀਂ ਕੀ ਕ- ਸੰਦੇਸ਼ ਦੇਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ ਇਸ ਮਸ਼ੀਨ ਨੂੰ ਲੈ ਕੇ?
ਦੇਖੋ ਜੀ, ਹੁਣ ਸਪੈਸ਼ਲੀ ਜੇ ਆਪਾਂ Ludhiana ਲੈ ਕੇ ਚੱਲੀਏ, ਹੁਣ ਆਲਮੋਸਟ ਲਾ ਲਓ ਵੀ ਨੱਬੇ ਪਰਸੈਂਟ ਲੋਕ ਹੈਗੇ ਜਿਨ੍ਹਾਂ ਦੇ ਸਕ੍ਰੈਪ ਨਿਕਲਦੀ ਨਿਕਲਦੀ ਹੈ, ਚਾਹੇ ਉਹ ਬਰਾਦੇ ਦੀ ਫਾਰਮ 'ਚ ਹੋਵੇ ਜਾਂ ਗੱਤਾ ਵਗੈਰਾ ਹੋਵੇ। ਇੱਕ ਤਰ੍ਹਾਂ ਦੀ ਮਸਟ ਹੀ ਲਗਾ ਲਓ, ਜਿਸ ਹਿਸਾਬ ਨਾਲ ਅੱਜ ਜਗ੍ਹਾ ਮਹਿੰਗੀ ਹੋ ਰਹੀਆਂ ਨੇ ਤਾਂ ਇਹ ਇੱਕ ਤਰ੍ਹਾਂ ਦੀ ਕੰਪਲਸ਼ਨ ਹੀ ਹੁੰਦੀ ਜਾ ਰਹੀ ਹੈ ਸਭ ਵਾਸਤੇ। ਜਿਹਨੇ ਦੋ ਚਾਰ ਸੀ ਐਨ ਸੀਆਂ ਲਗਾ ਲਈਆਂ ਜਾਂ ਜਿਹਦੀ ਕਾਸਟਿੰਗ ਯੂਨਿਟ ਹੈਗਾ, ਸਭ ਲਗਾਉਂਦੇ ਹੀ ਲਗਾਉਂਦੇ ਨੇ।
ਸਰ, ਲਾ- ਜਾਂਦੇ ਜਾਂਦੇ ਗਮ- ਆਪਣੇ ਜਿਹੜੀ ਐਗਜ਼ੀਬਿਸ਼ਨ ਲੱਗੀ ਹੈ ਇਹਨਾਂ ਨੂੰ ਤੇ ਆਪਣਾ ਐਡਰੈਸ ਇਹ ਜ਼ਰੂਰ ਸਾਨੂੰ ਦੱਸ ਕੇ ਜਾਓ।
ਅੱਛਾ ਜੀ, ਗੁਰਿਕਬਾਲ ਸਿੰਘ ਮੇਰਾ ਨਾਮ ਹੈ ਜੀ, ਮਾਲਵਾ ਓਵਰਸੀਜ਼, ਅਮਲੋਹ ਰੋਡ, ਜਲਾਲਪੁਰ, ਮੰਡੀ ਗੋਬਿੰਦਗੜ੍ਹ ਤੋਂ ਆ ਜੀ ਆਪਾਂ। ਤੇ ਕਿਸੇ ਵੀ ਤਰ੍ਹਾਂ ਦੀ ਹਾਈਡ੍ਰੋਲਿਕ ਮਸ਼ੀਨਰੀ ਲਈ ਆਪਾਂ ਨੂੰ ਸੰਪਰਕ ਕਰੋ।